ਇੱਕ ਗਰੰਟੀ ਵਾਲੀ ਚੀਜ਼ ਲੈ ਕੇ ਆਏ ਆ ਵੀਰ ਜੀ, ਜਿਹੜੇ ਕੀ ਕਹਿੰਦੇ ਨੇ ਮੱਛਰ ਨਹੀਂ ਮਰਦਾ ਹੈਗਾ, ਗਰੰਟੀ ਦੇ ਨਾਲ ਉਹਨਾਂ ਨੂੰ ਇਹ ਦਵਾਂਗੇ ਅਸੀਂ। ਦੋ ਸੌ ਨੱਬੇ ਰੁਪਏ ਦਾ ਪ੍ਰਾਈਸ ਏ। ਆ ਚੈੱਕ ਕਰੋ, ਆ ਕਰੰਟ ਦੇਖੋ ਕਿੱਡਾ ਜ਼ਬਰਦਸਤ। ਜਿਹਦਾ ਮੱਛਰ ਨਹੀਂ ਮਰੇਗਾ, ਉਹ ਵਾਪਸ ਲੈ ਆਇਓ।
ਪੱਕੀ ਗੱਲ ਆ।
ਉਹਨਾਂ ਨੂੰ ਵੀਡੀਓ ਵਲੋਗਿੰਗ ਕਿੱਟ ਕਰਦੇ ਨੇ ਨਾ, ਉਹਨਾਂ ਵਾਸਤੇ ਅਸੀਂ ਆਹ ਚੀਜ਼ ਲੈ ਕੇ ਆਏ ਜੀ, ਮਾਈਕ।
ਓਕੇ।
ਮਾਈਕ ਕਿੱਦਾਂ? ਆ ਵਾਇਰਲੈਸ ਵਾਲਾ ਮਾਈਕ ਏ। ਇਹ ਡੋਂਗਲ ਆਪਣੇ ਫੋਨ 'ਚ ਫਿੱਟ ਹੋ ਜਾਏਗੀ, ਇਹਨੂੰ ਔਨ ਕਰਨਾ, ਇਹਨੇ ਕਨੈਕਟ ਹੋ ਜਾਣਾ। ਉਸ ਤੋਂ ਬਾਅਦ ਆਹ ਮਾਈਕ ਦੀ ਜਗ੍ਹਾ ਤੇ ਇਹ ਆਪਾਂ ਫਿੱਟ ਕਰ ਦੇਣਾ। ਇਹਨੂੰ ਇੱਥੇ ਫਿੱਟ ਕਰਕੇ ਉੱਪਰੋਂ ਇਹਨੂੰ ਲਗਾ ਕੇ ਜਿਹੜੇ ਵੀਡੀਓ ਵਗੈਰਾ ਜਾਂ ਇੰਟਰਵਿਊ ਵਗੈਰਾ ਕਰਦੇ ਨੇ, ਉਹਨਾਂ ਵਾਸਤੇ ਇਹ ਸੈੱਟ ਲੈ ਕੇ ਆਏ ਆ ਭਾਜੀ। ਇਹ ਪੂਰਾ ਆਪਣੇ ਕੋਲ ਸੈੱਟ ਮਿਲੇਗਾ ਤੁਹਾਨੂੰ ਸਾਢੇ ਨੌ ਸੌ ਰੁਪਏ ਦਾ।
ਉਹ
ਆਹ ਕੂਲਰ ਜਿਹੜੇ ਆ ਗਏ ਨੇ ਆਪਣੇ ਕੋਲ, ਇਹ ਵੀ ਆਪਣੇ ਕੋਲੋਂ ਸਾਢੇ ਚਾਰ ਸੌ ਰੁਪਏ ਦੀ ਸਟਾਰਟਿੰਗ ਸੇਲ ਲਗਾਉਣ ਜਾ ਰਹੇ ਹਾਂ ਗਰਮੀਆਂ ਦੇ ਵਿੱਚ, ਸਾਢੇ ਚਾਰ ਸੌ ਰੁਪਏ। ਮਿੰਨੀ ਕੂਲਰ, ਇਹਦੀ ਕੂਲਿੰਗ ਬਹੁਤ ਵਧੀਆ ਜੀ। ਇਹ ਸਾਰੇ ਆਪਣੇ ਕੋਲ ਚਾਰਜਿੰਗ ਵਾਲੇ ਪੱਖੇ ਮਿਲਣਗੇ।
ਓਕੇ, ਆਹ ਕੀ ਚੀਜ਼ ਆ? ਇਹ ਵੀ ਕੂਲਰ ਆ?
ਇਹ ਵੀ ਕੂਲਰ ਹੈ ਭਾਜੀ, ਇਹਦੇ 'ਚ ਵੀ ਪਾਣੀ ਪੈਂਦਾ, ਪਾਣੀ ਪਾ ਕੇ ਇਹਦੇ 'ਚ ਵੀ ਜਿਵੇਂ ਕੂਲਰ ਹਵਾ ਦਿੰਦਾ ਨਾ, ਉਵੇਂ ਦੀ ਹਵਾ ਦੇਗਾ।
ਓਕੇ। ਕਿੰਨੇ ਦਾ ਇਹ?
ਇਹ ਵੀਰ ਜੀ ਸਾਢੇ ਛੇ ਸੌ ਰੁਪਏ ਦਾ।
ਓਕੇ, ਮੂੰਹ ਦਿਖਾਇਓ ਮੂੰਹ।
ਇੱਕ ਆਹ ਦੇਖੋ, ਪਿੱਛੋਂ ਦੀ ਸਾਰਾ ਕੂਲਰ ਟਾਈਪ ਬਣਿਆ ਹੋਇਆ ਜੀ, ਪਿੱਛੇ ਫੈਨ ਲੱਗਿਆ ਹੋਇਆ, ਇਹਦੇ ਵਿੱਚ ਪਾਣੀ, ਅੱਗੇ ਵਿੱਚ ਬੋਟਲ ਵੀ ਫਿੱਟ ਹੁੰਦੀ ਹੈ ਜੀ, ਉਹਦੇ ਵਿੱਚ ਪਾਣੀ ਪੈਣਾ।
ਸੌਰੀ ਸੌਰੀ। ਓਕੇ ਵੀਰੇ। ਆਪਾਂ ਓਕੇ ਜੀ।
ਇੱਕ ਆ ਚਾਰਜੇਬਲ ਫੈਨ ਜਿਨ੍ਹਾਂ ਨੂੰ ਚਾਹੀਦਾ ਬੱਚਿਆਂ ਵਾਸਤੇ, ਇਹਦਾ ਰੇਟ ਅਸੀਂ ਦੇਣ ਜਾ ਰਹੇ ਹਾਂ ਅਨਬੀਟੇਬਲ, ਢਾਈ ਸੌ ਰੁਪਏ ਦਾ ਪੱਖਾ ਰਹੇਗਾ ਚਾਰਜਿੰਗ ਵਾਲਾ ਜੀ।
ਓਕੇ ਜੀ।
ਦੋ ਘੰਟੇ ਦਾ ਬੈਟਰੀ ਬੈਕਅਪ ਰਹੇਗਾ। ਆਹ ਦੇਖੋ, ਇਹਨੂੰ ਫੋਲਡ ਕਰਕੇ ਇੱਦਾਂ ਆਪਣੇ ਬੈਗ ਵਿੱਚ ਪਾਓ, ਜਿੱਥੇ ਹਵਾ ਗਰਮੀ ਲੱਗਦੀ ਹੈ ਉੱਥੇ ਇਹਨੂੰ ਕੱਢ ਕੇ ਵੱਡਾ ਵੀ ਕਰ ਲਓ, ਛੋਟਾ ਵੀ ਕਰ ਲਓ। ਹੁਣ ਇੱਕ ਜਿਵੇਂ ਗਰਮੀਆਂ 'ਚ ਲਾਈਟ ਬਹੁਤ ਜਾਂਦੀ ਹੈ ਜੀ, ਆਹ ਅਸੀਂ ਕੈਂਪਿੰਗ ਲੈਂਪ ਲੈ ਕੇ ਆਏ ਹੋਏ ਆ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦਾ, ਦੋ ਘੰਟੇ ਦਾ ਬੈਟਰੀ ਬੈਕਅਪ।
ਹਾਂਜੀ।
ਇੱਕ ਜਿਨ੍ਹਾਂ ਦੀ ਮਾਇਆ ਨਹੀਂ ਜੁੜਦੀ, ਆ ਗੁੱਲਕ ਲੈ ਜਾਓ ਜੀ, ਇੱਕ ਨੋਟ ਵਿੱਚ ਪਾਣਾ, ਜਿਹੜਾ ਪਾਣਾ ਉਹਦੇ ਉੱਤੇ ਕਾਟਾ ਲਗਾਈ ਜਾਓ, ਕਾਟਾ ਲਗਾ ਲਗਾ ਕੇ ਆਪਣਾ ਪੂਰੀ ਗੁੱਲਕ ਭਰ ਲਓ, ਮੁੜ ਕੇ ਇੱਕ ਲੱਖ ਰੁਪਈਆ ਤੁਹਾਡਾ ਜੁੜਿਆ ਤੁਹਾਨੂੰ ਤਿਆਰ ਮਿਲੇਗਾ ਜੀ।
ਓਕੇ।
ਜੀ ਜਿਨ੍ਹਾਂ ਨੂੰ ਪੈਨ ਕੈਮਰਾ ਚਾਹੀਦਾ ਨਾ, ਉਹਨਾਂ ਨੂੰ ਇੱਥੇ ਚੈੱਕ ਕਰਵਾ ਕੇ ਅਸੀਂ ਕੁਆਲਿਟੀ ਦਵਾਂਗੇ ਭਾਜੀ। ਕੁਆਲਿਟੀ ਲੈ ਕੇ ਆਏ ਆ ਪੈਨ ਕੈਮਰੇ ਦੇ ਵਿੱਚ ਪੰਜ ਮੈਗਾਪਿਕਸਲ ਦੀ। ਇਹ ਸਪੈਸ਼ਲ ਅਸੀਂ ਇਹਦੇ ਵਿੱਚ ਲੈਂਸ ਫਿੱਟ ਕਰਵਾ ਕੇ ਹੁਣ ਪੈਨ ਕੈਮਰਾ ਤਿਆਰ ਕਰਵਾਇਆ ਔਰ ਵਿਦ ਮੈਮਰੀ ਕਾਰਡ ਪਾ ਕੇ ਨਾ ਇਹਦੇ ਵਿੱਚ ਚੈੱਕ ਕਰਵਾ ਕੇ ਵੀਡੀਓ 'ਚ ਕੁਆਲਿਟੀ ਫੇਰ ਦਵਾਂਗੇ ਪੈਨ ਕੈਮਰਾ।
ਓਕੇ ਜੀ। ਆਪਾਂ ਖੜਾ ਲੁਧਿਆਣੇ field Ganj, ਇਲੈਕਟ੍ਰੋਨਿਕ ਹੋਰ ਸਮਾਨ ਦਿਖਾਉਣੇ ਤੁਹਾਨੂੰ ਤੇ ਰੇਟ ਘੱਟ ਤੇ ਟੌਪ ਦੀ ਗਰੰਟੀ ਵਿੱਚ ਸਾਰਾ ਸਮਾਨ ਹੋਊਗਾ। ਵੀਡੀਓ ਨਾਲ ਬਣੇ ਰਹੋ। ਆਜੋ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰੇ teji kaind page ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਰਹਿੰਦੇ ਹੋ ਦੋਸਤੋ। ਤੁਹਾਨੂੰ ਪਤਾ ਆਪਣੀ ਬਾਬੇ ਨਾਨਕ ਦੀ ਹੱਟੀ ਤੇ ਨਵੇਂ ਨਵੇਂ ਸਮਾਰਟ ਗੈਜਟਸ ਅਸੀਂ ਲੈ ਕੇ ਆਉਂਦੇ ਰਹਿੰਦੇ ਆ। ਇਹਦੇ ਵਿੱਚ ਹੀ ਜਿਨ੍ਹਾਂ ਨੂੰ ਪੈਨ ਕੈਮਰਾ ਚਾਹੀਦਾ ਨਾ, ਉਹਨਾਂ ਨੂੰ ਇੱਥੇ ਚੈੱਕ ਕਰਵਾ ਕੇ ਅਸੀਂ ਕੁਆਲਿਟੀ ਦਵਾਂਗੇ ਭਾਜੀ। ਕੁਆਲਿਟੀ ਲੈ ਕੇ ਆਏ ਆ ਪੈਨ ਕੈਮਰੇ ਦੇ ਵਿੱਚ ਪੰਜ ਮੈਗਾਪਿਕਸਲ ਦੀ। ਇਹ ਸਪੈਸ਼ਲ ਅਸੀਂ ਇਹਦੇ ਵਿੱਚ ਲੈਂਸ ਫਿੱਟ ਕਰਵਾ ਕੇ ਹੁਣ ਪੈਨ ਕੈਮਰਾ ਤਿਆਰ ਕਰਵਾਇਆ ਔਰ ਵਿਦ ਮੈਮਰੀ ਕਾਰਡ ਪਾ ਕੇ ਨਾ ਇਹਦੇ ਵਿੱਚ ਚੈੱਕ ਕਰਵਾ ਕੇ ਵੀਡੀਓ 'ਚ ਕੁਆਲਿਟੀ ਫੇਰ ਦਵਾਂਗੇ ਪੈਨ ਕੈਮਰਾ।
ਓਕੇ ਜੀ।
ਇਹਦੇ ਵਿੱਚ ਆਪਣੇ ਕੋਲ ਹੋਲਡਰ ਵਾਲਾ ਕੈਮਰਾ ਵੀ ਆ ਗਿਆ ਹੋਇਆ ਜੀ।
ਕਿੰਨੇ ਦਾ ਇਹ?
ਪੈਨ ਕੈਮਰਾ ਆਪਣੇ ਕੋਲ ਵੀਰ ਜੀ ਚੌਦਾਂ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਏਗਾ। ਲੋ ਕੁਆਲਿਟੀ, ਕੁਆਲਿਟੀ ਦੇ ਹਿਸਾਬ ਨਾਲ ਰੇਟ ਜਿਹੜਾ ਪ੍ਰਾਈਸ ਜਿਹੜਾ ਵੱਧਦਾ ਜਾਏਗਾ।
ਓਕੇ ਵੀਰੇ।
ਮੈਮਰੀ ਕਾਰਡ ਪਾ ਕੇ ਚੱਲਦੇ ਨੇ। ਇਹ ਜਿਹੜੇ ਵੀਡੀਓ ਵਲੋਗਿੰਗ ਕਿੱਟ ਕਰਦੇ ਨੇ ਨਾ, ਉਹਨਾਂ ਵਾਸਤੇ ਅਸੀਂ ਆਹ ਚੀਜ਼ ਲੈ ਕੇ ਆਏ ਜੀ, ਮਾਈਕ।
ਮਾਈਕ ਕਿੱਦਾਂ ਆ? ਵਾਇਰਲੈਸ ਵਾਲਾ ਮਾਈਕ ਏ, ਇਹ ਡੋਂਗਲ ਆਪਣੇ ਫੋਨ 'ਚ ਫਿੱਟ ਹੋ ਜਾਏਗੀ। ਇਹਨੂੰ ਔਨ ਕਰਨਾ, ਇਹਨੇ ਕਨੈਕਟ ਹੋ ਜਾਣਾ। ਉਸ ਤੋਂ ਬਾਅਦ ਆਹ ਮਾਈਕ ਦੀ ਜਗ੍ਹਾ ਤੇ ਇਹ ਆਪਾਂ ਫਿੱਟ ਕਰ ਦੇਣਾ। ਇਹਨੂੰ ਇੱਥੇ ਫਿੱਟ ਕਰਕੇ ਉੱਪਰੋਂ ਇਹਨੂੰ ਲਗਾ ਕੇ ਜਿਹੜੇ ਵੀਡੀਓ ਵਗੈਰਾ ਜਾਂ ਇੰਟਰਵਿਊ ਵਗੈਰਾ ਕਰਦੇ ਨੇ, ਉਹਨਾਂ ਵਾਸਤੇ ਇਹ ਸੈੱਟ ਲੈ ਕੇ ਆਏ ਆ ਭਾਜੀ। ਇਹ ਪੂਰਾ ਆਪਣੇ ਕੋਲ ਸੈੱਟ ਮਿਲੇਗਾ ਤੁਹਾਨੂੰ ਸਾਢੇ ਨੌ ਸੌ ਰੁਪਏ ਦਾ।
ਓ
ਇੱਕ ਮਾਈਕ ਰਹੇਗਾ ਨਾਲ, ਇੱਕ ਇਹ ਮਾਈਕ ਰਹੇਗਾ।
ਓਕੇ, ਠੀਕ ਆ ਬਾਈ।
ਪੂਰਾ ਸੈੱਟ ਸਾਢੇ ਨੌ ਸੌ ਰੁਪਏ ਦਾ, ਕੋਲਰ ਮਾਈਕ ਵਾਲਾ।
ਓਕੇ ਬਾਈ।
ਉਸ ਤੋਂ ਬਾਅਦ ਅੱਗੇ ਆ ਜਾਓ। ਆ ਹੁਣ ਇੱਕ ਜਿਵੇਂ ਗਰਮੀਆਂ 'ਚ ਲਾਈਟ ਬਹੁਤ ਜਾਂਦੀ ਹੈ ਜੀ, ਆ ਅਸੀਂ ਕੈਂਪਿੰਗ ਲੈਂਪ ਲੈ ਕੇ ਆਏ ਹੋਏ ਆ, ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਦਾ, ਦੋ ਘੰਟੇ ਦਾ ਬੈਟਰੀ ਬੈਕਅਪ।
ਹਾਂਜੀ। ਇਹ ਚਾਰਜਰ ਦਾ ਜੀ?
ਹਾਂਜੀ ਵੀਰ ਜੀ, ਚਾਰਜਰ। ਜਿਆਦਾ ਵੀਡੀਓ ਆਪਾਂ ਲੰਬੀ ਨਹੀਂ ਕਰਦੇ।
ਠੀਕ ਹੈ।
ਇੱਕ ਆ ਗਰੰਟੀ ਵਾਲੀ ਚੀਜ਼ ਲੈ ਕੇ ਆਏ ਆ ਵੀਰ ਜੀ, ਜਿਹੜੇ ਕੀ ਕਹਿੰਦੇ ਨੇ ਮੱਛਰ ਨਹੀਂ ਮਰਦਾ ਹੈਗਾ, ਗਰੰਟੀ ਦੇ ਨਾਲ ਉਹਨਾਂ ਨੂੰ ਇਹ ਦਵਾਂਗੇ ਅਸੀਂ। ਦੋ ਸੌ ਨੱਬੇ ਰੁਪਏ ਦਾ ਪ੍ਰਾਈਸ ਏ। ਆ ਚੈੱਕ ਕਰੋ, ਆ ਕਰੰਟ ਦੇਖੋ ਕਿੱਡਾ ਜ਼ਬਰਦਸਤ। ਜਿਹਦਾ ਮੱਛਰ ਨਹੀਂ ਮਰੇਗਾ, ਉਹ ਵਾਪਸ ਲੈ ਆਇਓ, ਉਹਨਾਂ ਨੂੰ ਅਸੀਂ ਫੁੱਲ ਰਿਪਲੇਸਮੈਂਟ ਦਵਾਂਗੇ, ਫੰਡ ਰੀਫੰਡ ਕਰਾਂਗੇ, ਉਹਨਾਂ ਨੂੰ ਪੈਸੇ ਵਾਪਸ ਕਰਾਂਗੇ।
ਪੱਕੀ ਗੱਲ ਆ। ਓਕੇ
ਇਹ ਦੋ ਸੌ ਨੱਬੇ ਰੁਪਏ ਦਾ ਲੈ ਕੇ ਆਏ ਆ, ਸਟਾਕ ਵਾਧੂ ਅਵੇਲੇਬਲ ਹੋ ਚੁੱਕਿਆ ਆਪਣੇ ਕੋਲ।
ਓਕੇ
ਇੱਕ ਜਿਨ੍ਹਾਂ ਦੀ ਮਾਇਆ ਨਹੀਂ ਜੁੜਦੀ, ਆ ਗੁੱਲਕ ਲੈ ਜਾਓ ਜੀ। ਇੱਕ ਨੋਟ ਵਿੱਚ ਪਾਣਾ, ਜਿਹੜਾ ਪਾਣਾ ਉਹਦੇ ਉੱਤੇ ਕਾਟਾ ਲਗਾਈ ਜੋ, ਕਾਟਾ ਲਗਾ ਲਗਾ ਕੇ ਆਪਣਾ ਪੂਰੀ ਗੁੱਲਕ ਭਰ ਲਓ, ਮੁੜ ਕੇ ਇੱਕ ਲੱਖ ਰੁਪਈਆ ਤੁਹਾਡਾ ਜੁੜਿਆ ਤੁਹਾਨੂੰ ਤਿਆਰ ਮਿਲੇਗਾ ਜੀ।
ਓਕੇ ਓਕੇ ਬਾਈ।
ਇਹ ਜਿਹੜੇ ਗੱਡੀਆਂ ਵਾਲੇ ਵੀਰ ਸਾਨੂੰ ਕਹਿੰਦੇ ਸਨ ਕਾਰ ਵਾਸਤੇ ਪੁਆਇੰਟ ਵਾਸਤੇ ਪੱਖਾ ਚਾਹੀਦਾ, ਇਹਦੀ ਸਪੀਡ ਤੁਹਾਨੂੰ ਮੈਂ ਚੈੱਕ ਕਰਾਈ ਸੀ ਪਿਛਲੀ ਵੀਡੀਓ 'ਚ, ਉਹ ਯੂ ਐਸ ਬੀ ਵਾਲਾ ਸੀ, ਇਹ ਸਿੱਧਾ ਕਾਰ ਚਾਰਜਿੰਗ ਪੁਆਇੰਟ ਵਾਲਾ ਲੈ ਆਂਦਾ ਜੀ।
ਬਹੁਤ ਹਵਾ, ਹਾਂਜੀ। ਉਹ ਅੱਛਾ, ਕਾਰ ਦੇ ਵਿੱਚ ਲੱਗ ਜਾਂਦੇ ਨੇ।
ਹਾਂਜੀ, ਸਿੰਗਲ ਪੱਖਾ ਜਿਹੜਾ ਆਪਣਾ ਸਾਢੇ ਚਾਰ ਸੌ ਰੁਪਏ ਦਾ, ਡਬਲ ਪੱਖਾ ਜਿਹੜਾ ਸਾਢੇ ਛੇ ਸੌ ਰੁਪਏ ਦਾ। ਇਹ ਕਾਰ ਚਾਰਜਿੰਗ ਪੁਆਇੰਟ ਦੇ ਨਾਲ ਆਇਆ ਜੀ।
ਓਕੇ ਬਾਈ।
ਇੱਕ ਅੱਗੇ ਆ ਜਾਓ, ਆਹ ਕੂਲਰ ਜਿਹੜੇ ਆ ਗਏ ਨੇ ਆਪਣੇ ਕੋਲ, ਇਹ ਵੀ ਆਪਣੇ ਕੋਲੋਂ ਸਾਢੇ ਚਾਰ ਸੌ ਰੁਪਏ ਦੀ ਸਟਾਰਟਿੰਗ ਸੇਲ ਲਗਾਉਣ ਜਾ ਰਹੇ ਹਾਂ ਗਰਮੀਆਂ ਦੇ ਵਿੱਚ, ਸਾਢੇ ਚਾਰ ਸੌ ਰੁਪਏ ਮਿੰਨੀ ਕੂਲਰ। ਇਹਦੀ ਕੂਲਿੰਗ ਬਹੁਤ ਵਧੀਆ ਜੀ। ਇਹ ਸਾਰੇ ਆਪਣੇ ਕੋਲ ਚਾਰਜਿੰਗ ਵਾਲੇ ਪੱਖੇ ਮਿਲਣਗੇ।
ਓਕੇ, ਆਹ ਕੀ ਚੀਜ਼ ਆ? ਇਹ ਵੀ ਕੂਲਰ ਆ?
ਇਹ ਵੀ ਕੂਲਰ ਹੈ ਭਾਜੀ, ਇਹਦੇ 'ਚ ਵੀ ਪਾਣੀ ਪੈਂਦਾ, ਪਾਣੀ ਪਾ ਕੇ ਇਹਦੇ 'ਚ ਵੀ ਜਿਵੇਂ ਕੂਲਰ ਹਵਾ ਦਿੰਦਾ ਨਾ, ਉਵੇਂ ਦੀ ਹਵਾ ਦੇਗਾ।
ਓਕੇ, ਕਿੰਨੇ ਦਾ ਇਹ?
ਇਹ ਵੀਰ ਜੀ ਸਾਢੇ ਛੇ ਸੌ ਰੁਪਏ ਦਾ।
ਓਕੇ, ਮੂੰਹ ਦਿਖਾਇਓ ਮੂੰਹ।
ਇੱਕ ਆਹ ਦੇਖੋ, ਪਿੱਛੋਂ ਦੀ ਸਾਰਾ ਕੂਲਰ ਟਾਈਪ ਬਣਿਆ ਹੋਇਆ ਜੀ, ਪਿੱਛੇ ਫੈਨ ਲੱਗਿਆ ਹੋਇਆ, ਇਹਦੇ ਵਿੱਚ ਪਾਣੀ ਅੱਗੇ ਵਿੱਚ ਬੋਟਲ ਵੀ ਫਿੱਟ ਹੁੰਦੀ ਹੈ ਜੀ, ਉਹਦੇ ਵਿੱਚ ਪਾਣੀ ਪੈਣਾ।
ਸੌਰੀ ਸੌਰੀ। ਓਕੇ ਵੀਰੇ। ਆਪਾਂ ਓਕੇ ਜੀ।
ਇੱਕ ਆ ਚਾਰਜੇਬਲ ਫੈਨ ਜਿਨ੍ਹਾਂ ਨੂੰ ਚਾਹੀਦਾ ਬੱਚਿਆਂ ਵਾਸਤੇ, ਇਹਦਾ ਰੇਟ ਅਸੀਂ ਦੇਣ ਜਾ ਰਹੇ ਹਾਂ ਅਨਬੀਟੇਬਲ, ਢਾਈ ਸੌ ਰੁਪਏ ਦਾ ਪੱਖਾ ਰਹੇਗਾ ਚਾਰਜਿੰਗ ਵਾਲਾ ਜੀ, ਦੋ ਘੰਟੇ ਦਾ ਬੈਟਰੀ ਬੈਕਅਪ ਰਹੇਗਾ।
ਓਕੇ ਜੀ।
ਆਹ ਦੇਖੋ, ਇਹਨੂੰ ਫੋਲਡ ਕਰਕੇ ਇੱਦਾਂ ਆਪਣੇ ਬੈਗ ਵਿੱਚ ਪਾਓ, ਜਿੱਥੇ ਹਵਾ ਗਰਮੀ ਲੱਗਦੀ ਹੈ ਉੱਥੇ ਇਹਨੂੰ ਕੱਢ ਕੇ ਵੱਡਾ ਵੀ ਕਰ ਲਓ, ਛੋਟਾ ਵੀ ਕਰ ਲਓ ਤੇ ਫੋਲਡ ਕਰਕੇ ਪੈਕ ਕਰ ਦਿਓ। ਹਾਂ, ਇਹ ਢਾਈ ਸੌ ਰੁਪਏ ਆਪਣਾ ਪ੍ਰਾਈਸ ਰਹੇਗਾ।
ਓਕੇ ਜੀ।
ਉਸ ਤੋਂ ਬਾਅਦ ਸਾਰੇ ਚਾਰਜਿੰਗ ਵਾਲੇ ਆਪਣੇ ਕੋਲ ਪੱਖੇ ਆ ਜਾਣਗੇ ਜੀ। ਆਹ ਗਰਮ ਬੋਤਲਾਂ ਲੈਂਦੀਆਂ ਨੇ ਅਸੀਂ ਸਾਢੇ ਚਾਰ ਸੌ ਰੁਪਏ ਸਟਾਰਟਿੰਗ ਪ੍ਰਾਈਸ ਵਿੱਚ, ਗਰੰਟੀ ਵਾਲੀਆਂ, ਗਰਮ ਵੀ ਰਹੇਗਾ ਠੰਡਾ ਵੀ ਰਹੇਗਾ ਜੀ।
ਓਕੇ ਓਕੇ।
ਸਾਢੇ ਚਾਰ ਸੌ ਰੁਪਏ ਸਟਾਰਟਿੰਗ ਪ੍ਰਾਈਸ ਵੀਰ ਜੀ, ਬਾਰਾਂ ਘੰਟੇ ਗਰਮ ਰਹੇਗਾ ਤੇ ਵੀਹ ਘੰਟੇ ਠੰਡਾ ਰਹੇਗਾ ਜੀ।
ਸਾਢੇ ਓਕੇ ਬਾਈ।